ਪਰਮ ਸਨਮਾਨਯੋਗ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Missionary College Ludhiana ਵੱਲੋਂ S M C Gurmat Class U S A ਵਿੱਚ ਆਪ ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਦਾ ਸਵਾਗਤ ਹੈ। ਜਿਸ ਤਰ੍ਹਾਂ ਆਪ ਜਾਣਦੇ ਹੋ ਕਿ ਹਰ ਸ਼ੁੱਕਰਵਾਰ ਨੂੰ ਅਸੀਂ ਭਗਤ ਬਾਣੀ ਵਿੱਚੋਂ ਕੁਝ ਚੋਣਵੇਂ ਸ਼ਬਦਾਂ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ। ਅੱਜ ਦਾ ਸ਼ਬਦ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਹੈ, ਨਿਰਧਨ ਆਦਰ ਕੋਈ ਨਾ ਦੇ, ਲਾਖ ਯਤਨ ਕਰੇ ਉਹ ਚਿਤ ਨਾ ਧਰੈ। ਇਹੋ ਹੀ ਰਹਾਉ ਦੀ ਪੰਕਤੀ ਹੈ। ਅੱਜ ਇਸ ਸ਼ਬਦ ਦੀ ਵਿਚਾਰ ਸਾਡੇ ਨਾਲ ਸਾਂਝੀ ਕਰ ਰਹੇ ਹਨ ਵੀਰ ਪ੍ਰਭ ਕੀਰਤਨ ਸਿੰਘ ਜੀ ਮੁਹਾਲੀ ਤੋਂ, ਜੋ ਅੱਜ ਕੱਲ੍ਹ ਵੈਂਕੂਵਰ ਕੈਨੇਡਾ ਵਿਖੇ ਹਨ। ਉਹ ਸਾਡੇ ਨਾਲ ਵਿਚਾਰ ਕਰ ਰਹੇ ਹਨ। ਬੇਨਤੀ ਕਰਦਾ ਹਾਂ ਵੀਰ ਜੀ, ਕਿਰਪਾ ਕਰੋ, ਅੱਜ ਇਹ ਸ਼ਬਦ ਨਿਰਧਨ ਆਦਰ ਕੋਈ ਨਾ ਦੇ, ਇਹਦੀ ਵਿਚਾਰ ਸਾਡੇ ਨਾਲ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ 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 ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲਾਂ ਕਿ ਸ਼ਬਦ ਦੀ ਵਿਚਾਰ ਕਰੀਏ, ਆਓ ਪਹਿਲਾਂ ਇੱਕ ਵਾਰੀ ਸ਼ਬਦ ਦਾ ਪਾਠ ਕਰ ਲਈਏ ਜੀ। ਨਿਰਧਨ ਆਦਰ ਕੋਈ ਨਾ ਦੇ, ਲਾਖ ਜਤਨ ਕਰੇ ਉਹ ਚਿੱਤ ਨਾ ਧਰੇ। ਜੋ ਨਿਰਧਨ ਸਰਧਨ ਕੈ ਜਾਏ, ਆਗੈ ਬੈਠਾ ਪੀਠ ਫਿਰਾਏ। ਇਸ ਤੋਂ ਅੱਗੇ ਹੈ ਜੀ ਕਿ ਜੋ ਸਰਧਨ ਨਿਰਧਨ ਕੈ ਜਾਏ, ਦੀਆ ਆਦਰ ਲਿਆ ਬੁਲਾਏ। ਨਿਰਧਨ ਸਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਅਤੇ ਅੰਤਲਾ ਜੋ ਪੈਰਾਗ੍ਰਾਫ ਹੈ ਉਹ ਹੈ, ਕਹਿ ਕਬੀਰ ਨਿਰਧਨ ਹੈ ਸੋਈ, ਜਾ ਕੈ ਹਿਰਦੈ ਨਾਮ ਨਾ ਹੋਈ। ਇਹ ਚਾਰ ਪਦਿਆਂ ਦਾ ਸ਼ਬਦ ਹੈ ਜੀ। ਭਗਤ ਕਬੀਰ ਜੀ ਦਾ ਭੈਰੋਂ ਰਾਗ ਦੇ ਵਿੱਚ ਜੋ ਭਗਤਾਂ ਦੀ ਬਾਣੀ ਹੈ ਉਹਦੇ ਵਿੱਚ ਇਹ ਅੰਕਿਤ ਹੈ ਪੰਨਾ ਗਿਆਰਾਂ ਸੌ ਉਨਾਹਠ ਉੱਤੇ। ਇਹ ਕਬੀਰ ਜੀ ਦਾ ਅੱਠਵਾਂ ਸ਼ਬਦ ਹੈ, ਜੋ ਕਬੀਰ ਜੀ ਦਾ ਇਹ ਸ਼ਬਦ ਦੇਖਣ ਨੂੰ ਬਹੁਤ ਸਿੰਪਲ ਲੱਗਦਾ, ਪਰ ਇਹਦਾ ਮੈਸੇਜ ਜਿਹੜਾ ਹੈ ਉਹ ਬਹੁਤ ਡੀਪ ਹੈ, ਕਿਉਂਕਿ ਜੇ ਇਹਨੂੰ ਥੋੜ੍ਹਾ ਜਿਹਾ ਗੌਰ ਨਾਲ ਦੇਖੀਏ ਤਾਂ ਗੱਲ ਤਾਂ ਬਿਲਕੁਲ ਸਿੰਪਲ ਲੱਗਦੀ ਹੈ ਕਿ ਨਿਰਧਨ ਆਦਰ ਕੋਈ ਨਾ ਦੇ ਤੇ ਲੱਖ ਯਤਨ ਕਰੇ ਉਹ ਚਿਤ ਨਾ ਧਰੇ। ਭਾਵ ਕਿ ਜਿਹੜਾ ਇੱਕ ਗਰੀਬ ਬੰਦਾ ਹੈ, ਨਿਰ- ਨਿਰਧਨ ਤੋਂ ਮਤਲਬ ਜਿਹਦੇ ਕੋਲ ਧਨ ਨਾ ਹੋਵੇ, ਨਿਰਧਨ ਹੈ ਭਾਵ ਗਰੀਬ ਹੈ, ਕੰਗਾਲ ਹੈ, ਉਹਨੂੰ ਕੋਈ ਆਦਰ ਨਹੀਂ ਦਿੰਦਾ ਦੁਨੀਆ ਦੇ ਵਿੱਚ। ਉਹ ਜਿੰਨਾ ਮਰਜ਼ੀ ਯਤਨ ਕਰੇ, ਉਹਦੇ ਕੀਤੇ ਕੰਮਾਂ ਵੱਲ, ਉਹਦੀਆਂ ਕੀਤੀਆਂ ਗੱਲਾਂ ਵੱਲ ਕੋਈ ਅਮੀਰ ਬੰਦਾ ਕੋਈ ਧਿਆਨ ਦੇ ਕੇ ਰਾਜ਼ੀ ਨਹੀਂ ਹੁੰਦਾ, ਕਿਉਂਕਿ ਉਹਨੂੰ ਲੱਗਦਾ ਹੈ ਕਿ ਇਹ ਤਾਂ ਗਰੀਬ ਆਦਮੀ ਹੈ, ਇਹਦਾ ਕੀ ਹੈ, ਜੋ ਮਰਜ਼ੀ ਕਹਿੰਦਾ ਰਹੇ, ਜੋ ਮਰਜ਼ੀ ਕਰਦਾ ਰਹੇ। ਪਰ ਜਦੋਂ ਇਹਨੂੰ ਥੋੜ੍ਹਾ ਜਿਹਾ ਅਸੀਂ ਅਗਰ ਡਿਟੇਲ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਇਹਦੇ ਵਿੱਚ ਅਸਲ ਵਿੱਚ ਕਬੀਰ ਜੀ ਇਹ ਕਿਸੇ ਥਰਡ ਪਰਸਨ ਦੀ ਗੱਲ ਨਹੀਂ ਕਰ ਰਹੇ ਕਿ ਉਹਨੂੰ ਕੋਈ ਆਦਰ ਨਹੀਂ ਦਿੰਦਾ ਜਾਂ ਕੀ ਹੁੰਦਾ ਹੈ ਦੁਨੀਆ ਵਿੱਚ। ਪਰ ਇਹਦਾ ਅਰਥ ਇਹ ਹੈ ਕਿ ਜਿਹੜਾ ਅਸੀਂ ਜਗਤ ਦੇ ਵਿੱਚ ਜੀਵਨ ਬਤੀਤ ਕਰ ਰਹੇ ਹਾਂ, ਸਾਡਾ ਜੋ ਸੋਚ ਹੈ ਉਹ ਇਹ ਹੈ ਕਿ ਜਗਤ ਦੇ ਵਿੱਚ ਅਸੀਂ ਵੱਧ ਤੋਂ ਵੱਧ ਜਗਤ ਦੇ ਪਦਾਰਥ, ਮਾਲ, ਧਨ, ਪੈਸਾ ਆਦਿ ਇਕੱਠਾ ਕਰਨਾ ਹੈ, ਕਿਉਂਕਿ ਇਸੇ ਚੀਜ਼ ਨੂੰ ਹੀ ਅਸੀਂ ਜਗਤ ਦੇ ਵਿੱਚ ਸੁੱਖ ਦਾ ਸਾਧਨ ਮੰਨਦੇ ਹਾਂ, ਇਸੇ ਚੀਜ਼ ਨੂੰ ਹੀ ਜਗਤ ਦੇ ਵਿੱਚ ਵੱਡੇ ਹੋਣ ਦਾ, ਸਟੇਟਸ ਹੋਣ ਦਾ ਸਾਧਨ ਮੰਨਦੇ ਹਾਂ। ਤੇ ਉਹਦੇ ਵਿੱਚ ਅਸੀਂ ਇਹ ਕਹਿੰਦੇ ਹਾਂ ਕਿ ਇਹਦੇ ਨਾਲ ਹੀ ਸਾਡਾ ਜਗਤ ਦੇ ਵਿੱਚ ਸਟੇਟਸ ਬਣਦਾ ਹੈ। ਸਾਡਾ ਆਪਣੀ ਸੋਚ ਇਹ ਹੁੰਦੀ ਹੈ ਕਿ ਜਗਤ ਦੇ ਵਿੱਚ ਸਾਡੇ ਕੋਲ ਵੱਧ ਤੋਂ ਵੱਧ ਧਨ, ਪਦਾਰਥ, ਪੈਸਾ ਆਦਿਕ ਹੋਣਾ ਚਾਹੀਦਾ ਹੈ। ਅਤੇ ਇਸ ਇਹ ਸੋਚ ਇਉਂ ਨਿਕਲਦੀ ਹੈ ਕਿ ਅਸੀਂ ਜਿਹੜੇ ਦੂਜੇ ਵੀ ਲੋਕ ਹੁੰਦੇ ਹਨ ਜਿਨ੍ਹਾਂ ਕੋਲ ਪੈਸਾ ਜ਼ਿਆਦਾ ਹੁੰਦਾ ਹੈ, ਅਸੀਂ ਉਹਨਾਂ ਨੂੰ ਮਾਣ ਆਦਰ ਦੇਣਾ ਸ਼ੁਰੂ ਕਰ ਦਿੰਦੇ ਹਾਂ, ਤੇ ਜਿਨ੍ਹਾਂ ਕੋਲ ਪੈਸਾ ਆਦਿਕ ਘੱਟ ਹੁੰਦਾ ਹੈ, ਗਰੀਬ ਹੁੰਦੇ ਹਨ ਜਿਹਨੂੰ ਅਸੀਂ ਕਹਿੰਦੇ ਹਾਂ, ਜਾਂ ਨਿਰਧਨ ਹੁੰਦੇ ਹਨ, ਉਹਨਾਂ ਨੂੰ ਅਸੀਂ ਨਾ ਆਦਰ ਦਿੰਦੇ ਹਾਂ, ਨਾ ਇੱਜ਼ਤ ਦਿੰਦੇ ਹਾਂ ਤੇ ਨਾ ਹੀ ਉਹਨਾਂ ਦੀ ਕੋਈ ਗੱਲ ਦੇ ਉੱਤੇ ਗੌਰ ਕਰਦੇ ਹਾਂ। ਇਹ ਇੱਕ ਪ੍ਰੈਕਟੀਕਲ ਕਾਰਨ ਹੈ, ਲੇਕਿਨ ਇਹਦਾ ਜੋ ਅਸਲ ਕਾਰਨ ਇਹ ਹੈ ਕਿ ਸਾਡੀ ਆਪਣੀ ਸੋਚ ਦੇ ਵਿੱਚ ਹੀ ਮਾਇਆ ਤੇ ਪਦਾਰਥਵਾਦ ਇੰਨਾ ਵੜਿਆ ਹੁੰਦਾ ਹੈ ਕਿ ਮਾਇਆ ਤੇ ਪਦਾਰਥਵਾਦ ਕਰਕੇ ਸਾਡੀ ਸੋਚ ਹੀ ਇੰਨੀ ਖਰਾਬ ਹੋ ਚੁੱਕੀ ਹੁੰਦੀ ਹੈ ਕਿ ਜਿਹਦੇ ਨਾਲ ਅਸੀਂ ਸਾਰੇ ਲੋਕਾਂ ਨੂੰ ਉਸੇ ਹੀ ਕੰਡੇ ਦੇ ਉੱਤੇ ਤੋਲਦੇ ਹਾਂ ਕਿ ਉਹ ਕਿਸ ਥਾਂ ਤੇ ਖੜੇ ਹਨ, ਕਿੰਨੇ ਕੁ ਕਾਬਲ ਹਨ, ਕੀ ਕਰ ਰਹੇ ਹਨ। ਅਸੀਂ ਆਪਣੀ ਉਹਨਾਂ ਦੀ ਇੱਜ਼ਤ ਵੀ ਉਸੇ ਹਿਸਾਬ ਨਾਲ ਹੀ ਕਰਦੇ ਹਾਂ। ਹੁਣ ਇਹ ਜਿਹੜੀ ਸੋਚ ਹੈ, ਇਹਦੀ ਇੰਪਲੀਕੇਸ਼ਨ ਹੈ ਕਿ ਅਸੀਂ ਕਿਸੇ ਦਾ ਆਦਰ ਹੀ ਨਹੀਂ ਕਰਦੇ। ਕਬੀਰ ਜੀ ਇਸ ਗੱਲ ਨੂੰ ਬੜੀ ਡਿਟੇਲ ਨਾਲ ਸਮਝਾਉਂਦੇ ਹਨ। ਜਦੋਂ ਕਬੀਰ ਜੀ ਸਾਨੂੰ ਫਿਰ ਐਗਜ਼ਾਮਪਲਸ ਦੇ ਕੇ ਸਮਝਾ ਰਹੇ ਹਨ ਕਿ ਜਗਤ ਦੇ ਵਿੱਚ ਹੁੰਦਾ ਕਿਸ ਤਰ੍ਹਾਂ ਹੈ, ਇਹ ਜਿਹੜੀ ਸੋਚ ਹੈ ਸਾਡੀ ਬਾਹਰ ਕਿਸ ਤਰ੍ਹਾਂ ਨਿਕਲਦੀ ਹੈ। ਪਰ ਸਾਡੇ ਸਾਹਮਣੇ ਇਹ ਸਵਾਲ ਹਮੇਸ਼ਾ ਖੜਾ ਰਹਿੰਦਾ ਹੈ ਕਿ ਅਸਲ ਦੇ ਵਿੱਚ ਸਾਨੂੰ ਇੱਜ਼ਤ ਵੀ ਕਿਸ ਦੀ ਕਰਨੀ ਚਾਹੀਦੀ ਹੈ। ਉਹਦਾ ਕਾਰਨ ਇਹ ਹੈ ਕਿ ਜਦੋਂ ਅਸੀਂ ਮਾਇਆਧਾਰੀਆਂ ਦੀ ਇੱਜ਼ਤ ਕਰਦੇ ਹਾਂ, ਜਿਨ੍ਹਾਂ ਕੋਲ ਪੈਸਾ ਹੁੰਦਾ ਹੈ ਉਹਨਾਂ ਦੀ ਇੱਜ਼ਤ ਕਰਦੇ ਹਾਂ, ਤਾਂ ਅਸੀਂ ਬਾਰ-ਬਾਰ ਆਪਣੇ ਜੀਵਨ ਦੇ ਵਿੱਚ ਨਿਰਾਸ਼ ਹੁੰਦੇ ਹਾਂ, ਕਿਉਂਕਿ ਅਕਸਰ ਅਸੀਂ ਇਹ ਦੇਖਦੇ ਹਾਂ, ਸਾਡੇ ਤਜਰਬੇ ਵਿੱਚ ਇਹ ਚੀਜ਼ ਬਾਰ-ਬਾਰ ਆਉਂਦੀ ਹੈ ਕਿ ਜਦੋਂ ਅਸੀਂ ਕਿਸੇ ਮਾਇਆਧਾਰੀ ਦੇ ਨਾਲ ਅਸੀਂ ਉਹਨੂੰ ਜ਼ਿਆਦਾ ਰਿਸਪੈਕਟ ਦਿੰਦੇ ਹਾਂ ਜਾਂ ਉਹਨੂੰ ਜ਼ਿਆਦਾ ਵੱਡਾ ਆਦਮੀ ਸਮਝਣਾ ਸ਼ੁਰੂ ਕਰਕੇ ਉਹਦੇ ਨਾਲ ਵਰਤਣਾ ਚਾਹੁੰਦੇ ਹਾਂ, ਤਾਂ ਸਾਨੂੰ ਇਹ ਚੀਜ਼ ਸਾਹਮਣੇ ਆ ਜਾਂਦੀ ਹੈ ਕਿ ਉਸ ਬੰਦੇ ਦੇ ਅੰਦਰ ਗੁਣਾਂ ਦੀ ਘਾਟ ਸਾਨੂੰ ਦਿਸ ਆਉਂਦੀ ਹੈ ਤੇ ਮਨ ਡਿਸਅਪੁਆਇੰਟ ਹੁੰਦਾ ਹੈ ਕਿ ਮੈਂ ਕਿਸ ਬੰਦੇ ਨੂੰ ਇੱਜ਼ਤ ਦੇ ਰਿਹਾ ਸੀ। ਇਹ ਚੀਜ਼ ਸਾਡੇ ਨਾਲ ਬਾਰ-ਬਾਰ ਆਉਂਦੀ ਹੈ। ਤੋ ਸਾਰੀ ਉਮਰ ਇਹ ਸਾਡੇ ਮਨ ਦੇ ਵਿੱਚ ਇਹ ਤੌਖਲਾ ਲੱਗਿਆ ਰਹਿੰਦਾ ਹੈ ਕਿ ਮੈਂ ਜਿਨ੍ਹਾਂ ਬੰਦਿਆਂ ਨੂੰ ਇੱਜ਼ਤ ਦੇ ਰਿਹਾ ਹਾਂ, ਜਿਨ੍ਹਾਂ ਨੂੰ ਮੈਂ ਵੱਡੇ ਸਮਝ ਰਿਹਾ ਹਾਂ, ਉਹਨਾਂ ਨਾਲ ਡੀਲ ਕਰਕੇ ਉਹਨਾਂ ਨਾਲ ਸਾਨੂੰ ਸੰਸਾਰ ਦੇ ਆਪਣੇ ਜੀਵਨ ਦਾ ਲੈਣ ਦੇਣ, ਜਿਹੜੇ ਸਮਾਜਿਕ ਰਿਲੇਸ਼ਨਸ ਨੇ, ਉਹ ਬਣਾ ਕੇ ਸਾਡੇ ਪੱਲੇ ਨਿਰਾਸ਼ਤਾ ਹੀ ਪੈਂਦੀ ਹੈ। ਔਰ ਇਹ ਬਾਰ-ਬਾਰ ਹੋਣ ਦੇ ਨਾਲ ਸਾਡੇ ਮਨ ਦੇ ਵਿੱਚ ਦੁਬਿਧਾ ਹਮੇਸ਼ਾ ਖੜੀ ਰਹਿੰਦੀ ਹੈ ਕਿ ਕੀ ਇਹ ਠੀਕ ਹੈ, ਕੀ ਇਹ ਗਲਤ ਹੈ, ਕਿਉਂਕਿ ਇਹ ਇੱਕ ਕੁਦਰਤੀ ਗੱਲ ਹੈ ਕਿ ਜਿਹੜੇ ਬੰਦੇ ਪੈਸੇ ਦੇ ਵਿੱਚ ਜ਼ਿਆਦਾ ਗਲਤਾਨ ਹੁੰਦੇ ਹਨ, ਜਿਨ੍ਹਾਂ ਨੂੰ ਅਸੀਂ ਮਾਇਆਧਾਰੀ ਕਹਿ ਦਿੰਦੇ ਹਾਂ ਅਕਸਰ, ਉਹਨਾਂ ਦੇ ਵਿੱਚ ਮਾਇਆ ਹੀ ਸਭ ਕੁਝ ਹੁੰਦੀ ਹੈ। ਉਹਨਾਂ ਦੀ ਨਜ਼ਰ ਵਿੱਚ ਸਿਰਫ ਮਾਇਆ ਹੀ ਸਭ ਕੁਝ ਹੁੰਦੀ ਹੈ। ਫਿਰ ਉਹਦੇ ਵਿੱਚ ਉਹ ਸਾਨੂੰ ਜਦੋਂ ਅਸੀਂ ਦੇਖਦੇ ਹਾਂ ਕਿ ਉਹ ਉਹਦੇ ਪਿੱਛੇ ਸਾਰੇ ਕੰਮ ਕਰਨ ਨੂੰ ਤਿਆਰ ਹੁੰਦੇ ਹਨ, ਝੂਠ ਬੋਲਣ ਨੂੰ ਵੀ ਤਿਆਰ ਹੁੰਦੇ ਹਨ, ਜ਼ੁਲਮ ਕਰਨ ਨੂੰ ਵੀ ਤਿਆਰ ਹੁੰਦੇ ਹਨ ਤੇ ਆਪਣੇ ਜੀਵਨ ਦੇ ਵਿੱਚ ਗਲਤ ਕੰਮ ਕਰਨ ਨੂੰ ਵੀ ਤਿਆਰ ਹੁੰਦੇ ਹਨ। ਤੋ ਇਸ ਤਰੀਕੇ ਦੇ ਨਾਲ ਸਾਨੂੰ ਬਾਰ-ਬਾਰ ਇਸ ਚੀਜ਼ ਦੇ ਵਿੱਚੋਂ ਨਿਰਾਸ਼ਤਾ ਜਿਹੜੀ ਹੈ ਸਾਡੇ ਪੱਲੇ ਪੈਂਦੀ ਰਹਿੰਦੀ ਹੈ। ਅੰਤ ਨੂੰ ਸਾਨੂੰ ਇਹੀ ਸਮਝ ਆਉਂਦੀ ਹੈ ਕਿ ਬਈ ਸਾਨੂੰ ਜਿਹੜੀ
ਪਹੁੰਚ ਗਏ? ਦੇਣਾ ਫਿਰ
ਹਾਂਜੀ, ਅੰਤ ਨੂੰ ਸਾਨੂੰ ਇਹੀ ਗੱਲ ਸਮਝ ਪੈਂਦੀ ਹੈ ਕਿ ਸਾਨੂੰ ਕਿਸੇ ਬੰਦੇ ਦੀ ਗੁਣਾਂ ਦੇ ਕਰਕੇ ਹੀ ਇੱਜ਼ਤ ਕਰਨੀ ਚਾਹੀਦੀ ਹੈ, ਪੈਸੇ ਦੇ ਕਰਕੇ ਇੱਜ਼ਤ ਨਹੀਂ ਕਰਨੀ ਚਾਹੀਦੀ। ਪਰ ਇਹਦੇ ਬਾਵਜੂਦ ਅਸੀਂ ਆਪਣੇ ਸੁਭਾਅ ਤੋਂ ਮਜਬੂਰ ਹੋ ਕੇ ਅਸੀਂ ਉਸੇ ਹੀ ਰਾਹ ਚੱਲਦੇ ਰਹਿੰਦੇ ਹਾਂ ਤੇ ਸਾਰੇ ਜਣਿਆਂ ਨੂੰ ਉਸੇ ਤਰ੍ਹਾਂ ਹੀ ਡੀਲ ਕਰਦੇ ਰਹਿੰਦੇ ਹਾਂ। ਜੇ ਸਾਡੇ ਸਾਹਮਣੇ ਕੋਈ ਨਿਰਧਨ ਆ ਜਾਵੇ ਤੇ ਅਸੀਂ ਕੇਵਲ ਉਸਦਾ ਪੈਸਾ ਦੇਖ ਕੇ ਉਹਨੂੰ ਕੋਈ ਇੱਜ਼ਤ ਨਹੀਂ ਦਿੰਦੇ, ਤੇ ਭਾਵੇਂ ਉਹਦੇ ਵਿੱਚ ਕਿੰਨੇ ਵੀ ਗੁਣ ਹੋਣ, ਉਹਦੇ ਵਿੱਚ ਕਿੰਨੇ ਵੀ ਗੁਣ ਹੋਣ, ਕਿੰਨਾ ਹੀ ਉਹ ਨਾਮ ਦੇ ਨਾਲ ਜੁੜਿਆ ਹੋਵੇ, ਕਿੰਨਾ ਹੀ ਉਹਦਾ ਧਾਰਮਿਕ ਜੀਵਨ ਉੱਚਾ ਹੋਵੇ, ਸਾਨੂੰ ਫਿਰ ਵੀ ਇਸ ਗੱਲ ਦੀ ਸਮਝ ਨਹੀਂ ਪੈਂਦੀ ਕਿ ਅਸੀਂ ਗਲਤ ਕਰ ਰਹੇ ਹਾਂ। ਤੋ ਆਓ ਹੁਣ ਸ਼ਬਦ ਦੀ ਵਿਚਾਰ ਸ਼ੁਰੂ ਕਰੀਏ। ਜਿਹੜਾ ਪਹਿਲਾ ਪਦਾ ਹੈ ਸ਼ਬਦ ਦਾ, ਉਹ ਰਹਾਉ ਦਾ ਪੰ- ਰਹਾਉ ਦੀਆਂ ਪੰਕਤੀਆਂ ਹਨ ਪਹਿਲੇ ਪਦੇ ਵਿੱਚ ਕਿ ਨਿਰਧਨ ਆਦਰ ਕੋਈ ਨਾ ਦੇ, ਕਿ ਜਿਹੜਾ ਨਿਰਧਨ ਬੰਦਾ ਹੈ ਉਹਨੂੰ ਕੋਈ ਆਦਰ ਨਹੀਂ ਦਿੰਦਾ। ਲੱਖ ਯਤਨ ਕਰੇ ਉਹ ਚਿੱਤ ਨਾ ਧਰੇ। ਉਹ ਭਾਵੇਂ ਕਿੰਨੇ ਵੀ ਲੱਖਾਂ ਯਤਨ ਕਰ ਲਵੇ, ਜਿਹੜਾ ਅਮੀਰ ਆਦਮੀ ਹੈ ਨਿਰਧਨ ਦੇ ਉਹਨਾਂ ਯਤਨਾਂ ਵੱਲ ਕੋਈ ਧਿਆਨ ਨਹੀਂ ਦਿੰਦਾ, ਚਿੱਤ ਨਾ ਧਰੇ ਭਾਵ ਧਿਆਨ ਨਹੀਂ ਦਿੰਦਾ। ਹੁਣ ਇਸ ਤੋਂ ਇਹ ਗੱਲ ਸਪਸ਼ਟ ਹੁੰਦੀ ਹੈ, ਭਾਵੇਂ ਦੇਖਣ ਨੂੰ ਇਹ ਲੱਗ ਰਿਹਾ ਹੈ ਕਿ ਇਹ ਜਿਹੜੀ ਪੰਕਤੀਆਂ ਨੇ ਕਬੀਰ ਜੀ ਨੇ ਥਰਡ ਪਰਸਨ ਦੇ ਵਿੱਚ ਉਚਾਰੀਆਂ ਨੇ, ਪਰ ਅੰਤਲੇ ਪਦੇ ਤੱਕ ਪਹੁੰਚਦਿਆਂ ਸਾਨੂੰ ਇਹ ਗੱਲ ਸਮਝ ਲੱਗ ਜਾਂਦੀ ਹੈ ਕਿ ਇਹ ਅਸਲ ਵਿੱਚ ਕਬੀਰ ਜੀ ਸਾਡੇ ਮਨ ਦੀ ਅਵਸਥਾ ਨੂੰ ਡਿਸਕ੍ਰਾਈਬ ਕਰ ਰਹੇ ਹਨ ਕਿ ਅਸੀਂ ਨਿਰਧਨ ਬੰਦੇ ਦਾ ਕੋਈ ਆਦਰ ਨਹੀਂ ਕਰਦੇ, ਜਿਹਦੇ ਕੋਲ ਦੁਨਿਆਵੀ ਮਾਇਆ ਨਹੀਂ ਹੈ, ਜਿਹਦੇ ਕੋਲ ਦੁਨਿਆਵੀ ਧਨ ਪਦਾਰਥ ਤੇ ਸੰਪਤੀ ਨਹੀਂ ਹੈ, ਅਸੀਂ ਉਸ ਬੰਦੇ ਦਾ ਕੋਈ ਆਦਰ ਨਹੀਂ ਕਰਦੇ, ਉਹਨੂੰ ਕੋਈ ਇੱਜ਼ਤ ਨਹੀਂ ਦਿੰਦੇ, ਉਹਨੂੰ ਕੋਈ ਮਾਣ ਸਤਿਕਾਰ ਨਹੀਂ ਕਰਦੇ। ਤੇ ਉਹ ਸਾਡੀ ਹਾਲਤ ਡਿਸਕ੍ਰਾਈਬ ਕਰ ਰਹੇ ਹਨ ਕਿ ਜਿਹੜਾ ਨਿਰਧਨ ਬੰਦਾ ਹੈ, ਦੁਨਿਆਵੀ ਤੌਰ ਤੇ ਨਿਰਧਨ ਬੰਦਾ ਹੈ, ਉਹਨੂੰ ਕੋਈ ਆਦਰ ਨਹੀਂ ਦਿੰਦਾ। ਉਹ ਭਾਵੇਂ ਲੱਖਾਂ ਯਤਨ ਕਰੇ ਕਿ ਕਿਸੇ ਅਮੀਰ ਦੀ ਮੈਂ ਅਟੈਂਸ਼ਨ ਲੈਣੀ ਹੈ, ਉਹਦੇ ਵਿਸ਼ੇਸ ਲੈਣੀਆਂ ਹਨ, ਕਿ ਵੀ ਉਹਦੇ ਆਪਣੇ ਵੱਲ ਧਿਆਨ ਖਿੱਚਣਾ ਹੈ, ਉਹ ਲੱਖਾਂ ਯਤਨ ਵੀ ਕਰਦਾ ਰਹੇ ਤਾਂ ਵੀ ਉਹਦੇ ਵੱਲ ਕੋਈ ਉਹ ਧਿਆਨ ਨਹੀਂ ਦਿੰਦਾ, ਕਿਉਂਕਿ ਉਹ ਗਰੀਬ ਹੁੰਦਾ ਹੈ, ਇਸ ਕਰਕੇ ਉਹਦੇ ਵੱਲ ਉਹ ਧਿਆਨ ਤੱਕ ਵੀ ਨਹੀਂ ਦਿੰਦਾ। ਅੱਗੇ ਭਗਤ ਜੀ ਦੋ ਉਦਾਹਰਨਾਂ ਦੇ ਕੇ ਸਾਡੀ ਗੱਲ ਨੂੰ ਹੋਰ ਸਪਸ਼ਟ ਕਰਦੇ ਹਨ। ਪਹਿਲੀ ਉਦਾਹਰਣ ਨੂੰ ਕਹਿੰਦੇ ਹਨ ਕਿ ਜੋ ਨਿਰਧਨ ਸਰਧਨ ਕੈ ਜਾਏ, ਆਗਿਆ ਬੈਠਾ ਪੀਠ ਫਿਰਾਏ। ਪਹਿਲੀ ਉਦਾਹਰਣ ਵਿੱਚ ਉਹ ਕਹਿੰਦੇ ਹਨ ਕਿ ਜੇ ਨਿਰਧਨ ਬੰਦਾ ਕਿਤੇ ਸਰਧਨ ਬੰਦੇ ਦੇ ਘਰ ਚਲਾ ਜਾਏ ਤਾਂ ਉੱਥੇ ਇਹ ਹਾਲਤ ਬਣਦੀ ਹੈ ਕਿ ਉਹ ਬੈਠਾ ਹੋਵੇ ਤੇ ਨਿਰਧਨ ਬੰਦਾ ਆ ਜਾਵੇ ਤੇ ਜਿਹੜਾ ਸਰਧਨ ਅਮੀਰ ਬੰਦਾ ਹੈ ਉਹ ਪਿੱਠ ਫਿਰਾ ਕੇ ਬੈਠ ਜਾਂਦਾ ਹੈ, ਭਾਵ ਮੂੰਹ ਮੋੜ ਕੇ ਬੈਠ ਜਾਂਦਾ ਹੈ। ਕਹਿਣ ਤੋਂ ਭਾਵ ਇਹ ਹੈ ਕਿ ਉਹਦੀ ਇਨਸਲਟ ਕਰਦਾ ਹੈ।
ਤੇ ਉਹਦਾ ਕੋਈ ਮਾਣ ਆਦਰ ਸਤਿਕਾਰ ਨਹੀਂ ਕਰਦਾ। ਇਹ ਇੱਕ ਉਦਾਹਰਨ ਦੇ ਕੇ ਉਹਨਾਂ ਨੇ ਸਾਡੇ ਜੀਵਨ ਨੂੰ ਸਪਸ਼ਟ ਕੀਤਾ ਹੈ ਕਿ ਜੇ ਸਾਡੇ ਕੋਲ ਪੈਸਾ ਹੈ ਤੇ ਅਸੀਂ ਕਿਸੇ ਵੀ ਨਿਰਧਨ ਬੰਦੇ ਦੀ ਕੋਈ ਇੱਜ਼ਤ ਨਹੀਂ ਕਰਦੇ, ਇਹ ਸੋਚਦੇ ਨਹੀਂ ਕਿ ਕੀ ਅਸੀਂ ਠੀਕ ਕਰ ਰਹੇ ਹਾਂ ਕਿ ਗਲਤ ਕਰ ਰਹੇ ਹਾਂ। ਅਗਲੀ ਉਦਾਹਰਨ ਵਿੱਚ ਕਹਿੰਦੇ ਹਨ ਕਿ ਜੋ ਜੋ ਸਰਧਨ ਨਿਰਧਨ ਕੈ ਜਾਏ, ਦੀਆ ਆਦਰ ਲਿਆ ਬੁਲਾਏ। ਇਸ ਦੇ ਜਦੋਂ ਉਲਟ ਹੁੰਦਾ ਹੈ ਕਿ ਜਦੋਂ ਕੋਈ ਸਰਧਨ ਬੰਦਾ ਭਾਵ ਅਮੀਰ ਬੰਦਾ ਨਿਰਧਨ ਭਾਵ ਗਰੀਬ ਜਾਂ ਕੰਗਾਲ ਬੰਦੇ ਦੇ ਘਰ ਜਾਂਦਾ ਹੈ, ਤਾਂ ਉਹ ਫਟਾਫਟ ਉੱਠ ਕੇ ਤੇ ਉਹਨੂੰ ਆਦਰ ਦਿੰਦਾ ਹੈ ਤੇ ਉਹਨੂੰ ਬੁਲਾ ਕੇ ਜੀ ਆਇਆਂ ਆਖਦਾ ਹੈ, ਬਿਠਾਉਂਦਾ ਹੈ, ਮਾਣ ਆਦਰ ਸਤਿਕਾਰ ਦਿੰਦਾ ਹੈ। ਪਰ ਮਾਣ ਆਦਰ ਸਤਿਕਾਰ ਦੇਣ ਤੋਂ ਬਾਅਦ ਜਦੋਂ ਉਹਨੂੰ ਬਿਠਾ ਲੈਂਦਾ ਹੈ, ਬਿਠਾ ਵੀ ਦਿੰਦਾ ਹੈ, ਤਾਂ ਵੀ ਸਰਧਨ ਦਾ ਐਟੀਟਿਊਡ ਉਹੀ ਰਹਿੰਦਾ ਹੈ। ਹੁਣ ਇਹ ਸੋਚ ਜਿਹੜੀ ਹੈ, ਇਹ ਸਾਡੇ ਸਾਰਿਆਂ ਦੀ ਇੱਕ ਪ੍ਰੋਬਲਮ ਬਣ ਚੁੱਕੀ ਹੈ, ਕਿਉਂਕਿ ਸਾਡੇ ਅੰਦਰ ਜਿਹੜਾ ਹੈ ਮਾਇਆ ਦੇ ਵਾਸਤੇ, ਧਨ ਪਦਾਰਥਾਂ ਦੇ ਵਾਸਤੇ ਬੜੀ ਜ਼ਿਆਦਾ ਇੱਛਾ ਹੁੰਦੀ ਹੈ ਆਪਣੇ ਵਾਸਤੇ। ਇਹ ਉੱਥੋਂ ਹੀ ਸੋਚ ਨਿਕਲਦੀ ਹੈ ਕਿ ਇਹ ਸੋਚ ਗਰੀਬਾਂ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਵੜੀ ਹੋਈ ਹੈ ਤੇ ਅਮੀਰਾਂ ਦੇ ਵਿੱਚ ਵੀ, ਚਾਹੇ ਅਸੀਂ ਅਮੀਰ ਹਾਂ ਚਾਹੇ ਗਰੀਬ ਹਾਂ, ਦੋਵੇਂ ਪਾਸੇ ਸਾਡਾ ਇੱਕੋ ਬਿਹੇਵੀਅਰ ਜਿਹੜਾ ਹੈ ਉਹ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਅਸੀਂ ਮਾਇਆਧਾਰੀ ਦੀ ਇੱਜ਼ਤ ਕਰਨੀ ਹੈ ਤੇ ਜਿਹੜਾ ਮਾਇਆਧਾਰੀ ਨਹੀਂ ਹੈ, ਜਿਹਦੇ ਕੋਲ ਮਾਇਆ ਨਹੀਂ ਹੈ, ਨਿਰਧਨ ਹੈ, ਉਹਦੀ ਅਸੀਂ ਕੋਈ ਇੱਜ਼ਤ ਨਹੀਂ ਕਰਦੇ। ਹੁਣ ਅੱਗੋਂ ਕਬੀਰ ਜੀ ਕਹਿੰਦੇ ਹਨ, ਇੱਥੇ ਆਪਣਾ ਉਹਨਾਂ ਦਾ ਮੇਨ ਆਰਗੂਮੈਂਟ ਅਗਲੇ ਪੰਕਤੀਆਂ ਦੇ ਵਿੱਚ ਹੈ ਕਿ ਸਰਧਨ ਨਿਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨ ਮੇਟੀ ਜਾਈ, ਕਿ ਹੋਣਾ ਐਸਾ ਨਹੀਂ ਚਾਹੀਦਾ, ਕਿਉਂਕਿ ਸਰਧਨ ਤੇ ਨਿਰਧਨ ਦੋਨੋਂ ਭਰਾ ਹੀ ਹਨ। ਔਰ ਜਿਹੜਾ ਅਮੀਰ ਤੇ ਗਰੀਬ ਹੋਣਾ ਹੈ, ਇਹ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਹੀ ਹੈ। ਪ੍ਰਭ ਕੀ ਕਲਾ ਨ ਮੇਟੀ ਜਾਈ, ਜਿਹੜੀ ਕਿ ਮੇਟੀ ਮਿਟਾਈ ਨਹੀਂ ਜਾ ਸਕਦੀ। ਉਹ ਕਲਾ ਉਹਦੀ ਰਜ਼ਾ, ਉਹਦੀ ਰਜ਼ਾ ਹੈ, ਕਿਸੇ ਨੂੰ ਉਹਨੇ ਮਾਇਆ ਜ਼ਿਆਦਾ ਦਿੱਤੀ ਹੈ, ਕਿਸੇ ਨੂੰ ਘੱਟ ਦਿੱਤੀ ਹੈ। ਇਹਦੇ ਵਿੱਚ ਨਾ ਅਮੀਰ ਦੀ ਕੋਈ ਖਾਸੀਅਤ ਹੈ ਤੇ ਨਾ ਗਰੀਬ ਦੀ ਕੋਈ ਘਾਟ ਹੈ। ਪਰ ਇਹ ਤਾਂ ਉਸ ਅਕਾਲ ਪੁਰਖ ਦੀ ਰਜ਼ਾ ਹੈ ਕਿ ਕੌਣ ਗਰੀਬ ਹੈ, ਕੌਣ ਅਮੀਰ ਹੈ, ਉਹਦੀ ਰਜ਼ਾ ਦੇ ਵਿੱਚ ਹੀ ਹੈ। ਤੇ ਦੋਨੋਂ ਅਸਲ ਦੇ ਵਿੱਚ ਤਾਂ ਭਰਾ ਹੀ ਹਨ ਤੇ ਭਰਾਵਾਂ ਨੂੰ ਭਰਾਵਾਂ ਨਾਲ ਭਰਾਵਾਂ ਦਾ ਹੀ ਵਰਤਾਅ ਕਰਨਾ ਚਾਹੀਦਾ ਸੀ, ਪਰ ਐਸਾ ਹੋ ਨਹੀਂ ਰਿਹਾ, ਜਿਵੇਂ ਕਿ ਕਬੀਰ ਜੀ ਨੇ ਦੋ ਐਗਜ਼ਾਮਪਲਸ ਦਿੱਤੀਆਂ ਹਨ। ਹੁਣ ਕਬੀਰ ਜੀ ਆਪਣਾ ਇਹ ਮੇਨ ਆਰਗੂਮੈਂਟ ਦੇ ਕੇ ਕਿ ਸਾਨੂੰ ਇਹ ਨਹੀਂ ਕਰਨਾ ਚਾਹੀਦਾ, ਅੱਗੇ ਇਹ ਗੱਲ ਬਿਲਕੁਲ ਸਪਸ਼ਟ ਕਰਦੇ ਹਨ ਕਿ ਜਿਹੜੀ ਸਾਡੇ ਇਸ ਸਾਰੇ ਵਰਤਾਰੇ ਦੀ ਜੜ੍ਹ ਹੈ, ਉਹਦੇ ਵਿੱਚ ਸਾਡਾ ਆਰਗੂਮੈਂਟ, ਸਾਡਾ ਦਲੀਲ ਕੀ ਹੈ ਕਬੀਰ ਜੀ ਦੇ ਰਹੇ ਹਨ, ਉਪਦੇਸ਼ ਜਿਹੜਾ ਦੇ ਰਹੇ ਹਨ ਕਿ ਬਈ ਇਹ ਕਿਸ ਤਰ੍ਹਾਂ ਸਾਨੂੰ ਕਰਨਾ ਚਾਹੀਦਾ ਹੈ। ਅੰਤਲਾ ਉਪਦੇਸ਼ ਜਿਹੜਾ ਹੈ ਉਹ ਇਸ ਸ਼ਬਦ ਦਾ ਅੰਤਲੀਆਂ ਪੰਕਤੀਆਂ ਦੇ ਵਿੱਚ ਮੇਨ ਉਪਦੇਸ਼ ਹੈ, ਕਹਿ ਕਬੀਰ ਨਿਰਧਨ ਹੈ ਸੋਈ, ਜਾਂ ਕੈ ਹਿਰਦੈ ਨਾਮ ਨ ਹੋਈ। ਭਾਵ ਇਹ ਹੈ ਕਿ ਜਿਹੜਾ ਅਸਲ ਦੇ ਵਿੱਚ ਜੋ ਨਿਰਧਨ ਕੌਣ ਹੈ ਤੇ ਸਰਧਨ ਕੌਣ ਹੈ, ਸਾਡੀ ਇਹ ਡੈਫੀਨੇਸ਼ਨ ਹੀ ਗਲਤ ਹੈ। ਅਸੀਂ ਦੁਨਿਆਵੀ ਧਨ ਪਦਾਰਥਾਂ ਨੂੰ ਦੇਖ ਕੇ ਕੋਈ ਅਮੀਰ ਤੇ ਕੋਈ ਗਰੀਬ ਸਮਝ ਬੈਠਦੇ ਹਾਂ। ਤੋ ਕਬੀਰ ਜੀ ਕਹਿੰਦੇ ਹਨ ਕਿ ਨਿਰਧਨ ਅਸਲ ਦੇ ਵਿੱਚ ਉਹ ਨਹੀਂ ਹਨ ਜਿਨ੍ਹਾਂ ਦੇ ਕੋਲ ਪੈਸਾ ਨਹੀਂ ਹੈ, ਤੇ ਨਾ ਹੀ ਅਮੀਰ ਉਹ ਹਨ ਜਿਨ੍ਹਾਂ ਦੇ ਕੋਲ ਜ਼ਿਆਦਾ ਪੈਸਾ ਹੈ। ਅਸਲ ਦੇ ਵਿੱਚ ਤਾਂ ਉਹ ਕਹਿੰਦੇ ਹਨ ਨਿਰਧਨ ਤਾਂ ਉਹ ਹਨ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਦਾ ਧਨ ਪਦਾਰਥ ਨਹੀਂ ਹੈ, ਨਾਮ ਪਦਾਰਥ ਨਹੀਂ ਹੈ। ਤੋ ਨਾਮ ਪਦਾਰਥ ਨਾ ਹੋਣ ਕਰਕੇ ਉਹ ਗਰੀਬ ਹਨ। ਭਾਵੇਂ ਉਹ ਦੁਨਿਆਵੀ ਤੌਰ ਦੇ ਉੱਤੇ ਅਮੀਰ ਹਨ, ਭਾਵੇਂ ਉਹ ਗਰੀਬ ਹਨ, ਦੋਨਾਂ ਦੇ ਉੱਤੇ ਇਹ ਗੱਲ ਲਾਗੂ ਹੁੰਦੀ ਹੈ ਕਿ ਜੇ ਹਿਰਦੇ ਦੇ ਵਿੱਚ ਧਨ, ਨਾਮ ਧਨ ਨਹੀਂ ਹੈ ਤਾਂ ਮਾਲਕ ਜਿਹੜਾ ਹੈ ਉਹ ਗਰੀਬ ਹੀ ਹੈ। ਇੱਕ ਹੋਰ ਥਾਂ ਤੇ ਗੁਰੂ ਨਾਨਕ ਦੇਵ ਜੀ ਬੜੇ ਸੁੰਦਰ ਸ਼ਬਦਾਂ ਦੇ ਵਿੱਚ ਇਸ ਗੱਲ ਨੂੰ ਬਿਆਨ ਕਰਦੇ ਹਨ ਕਿ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ। ਫਕੀਰ ਉਸ ਨੂੰ ਕਹਿੰਦੇ ਹਨ ਜਿਹਦੇ ਕੋਲ ਕੁਝ ਨਾ ਹੋਵੇ, ਜਿਹੜਾ ਗਰੀਬ ਹੋਵੇ, ਜਿਹਦੇ ਕੋਲ ਕੋਈ ਧਨ ਪਦਾਰਥ, ਦੁਨਿਆਵੀ ਸੰਪਤੀ, ਦੁਨਿਆਵੀ ਪਦਾਰਥ ਨਾ ਹੋਣ, ਉਹਨੂੰ ਫਕੀਰ ਕਿਹਾ ਜਾਂਦਾ ਹੈ। ਉਹ ਕਹਿੰਦੇ ਹਨ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ। ਉਹੀ ਅਸਲ ਦੇ ਵਿੱਚ ਗੁਣਾਂ ਦੇ ਖਜ਼ਾਨੇ ਹਨ। ਤੋ ਇਉਂ ਦੇਖੀਏ ਤਾਂ ਇਹ ਗੱਲ ਸਪਸ਼ਟ ਹੁੰਦੀ ਹੈ, ਇਹ ਗੱਲ ਸਪਸ਼ਟ ਹੁੰਦੀ ਹੈ ਕਿ ਵਾਹਿਗੁਰੂ, ਸੌਰੀ ਜੀ, ਮਾਫ ਕਰਨਾ। ਤੋ ਉਹ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਜਦੋਂ ਤੱਕ ਸਾਡੇ ਹਿਰਦੇ ਦੇ ਵਿੱਚ ਨਾਮ ਧਨ ਦਾ ਵਾਸਾ ਨਹੀਂ ਹੈ, ਉਦੋਂ ਤੱਕ ਅਸੀਂ ਗਰੀਬ ਹੀ ਹਾਂ। ਕਬੀਰ ਜੀ ਵੀ ਇਹੀ ਗੱਲ ਕਹਿ ਰਹੇ ਹਨ ਤੇ ਗੁਰੂ ਨਾਨਕ ਦੇਵ ਜੀ ਵੀ ਇਹੀ ਗੱਲ ਕਹਿ ਰਹੇ ਹਨ ਕਿ ਜੇ ਹਿਰਦੇ ਦੇ ਵਿੱਚ ਨਾਮ ਧਨ ਨਹੀਂ ਹੈ ਤਾਂ ਉਹ ਨਿਰਧਨ ਹੀ ਹੈ। ਉਹ ਉਹਨੂੰ ਫਕੀਰ ਕਿਹਾ ਹੈ ਇੱਕ ਥਾਂ ਤੇ, ਦੂਜੇ ਪਾਸੇ ਨਿਰਧਨ ਕਿਹਾ ਜਾ ਰਿਹਾ ਹੈ ਕਿ ਜਿਸ ਦੇ ਹਿਰਦੇ ਵਿੱਚ ਨਾਮ ਧਨ ਨਹੀਂ ਹੈ ਉਹ ਗਰੀਬ ਹੈ। ਅਸਲ ਗਰੀਬ ਉਹੀ ਹੈ, ਕਿਉਂਕਿ ਨਾਮ ਧਨ ਇੱਕ ਐਸੀ ਵਸਤੂ ਹੈ, ਜਦੋਂ ਅਸੀਂ ਅਕਾਲ ਪੁਰਖ ਦੇ ਪ੍ਰੇਮ ਦੇ ਵਿੱਚ ਡੁੱਬਦੇ ਹਾਂ, ਪ੍ਰੇਮ ਨਾਲ ਜੁੜਦੇ ਹਾਂ, ਤਾਂ ਸਾਡੇ ਹਿਰਦੇ ਦੇ ਵਿੱਚ ਗੁਣਾਂ ਦਾ ਵਾਸਾ ਹੁੰਦਾ ਹੈ, ਕਿਉਂਕਿ ਅਕਾਲ ਪੁਰਖ ਗੁਣਾਂ ਦਾ ਖਜ਼ਾਨਾ ਹੈ। ਉਹਦੇ ਨਾਲ ਜੁੜ ਕੇ ਸਾਡੇ ਹਿਰਦੇ ਦੇ ਵਿੱਚ ਗੁਣ ਵਸਦੇ ਹਨ, ਸਾਡੇ ਜੀਵਨ ਦੇ ਵਿੱਚ ਗੁਣ ਵਸਦੇ ਹਨ।
ਤੇ ਇਹਨਾਂ ਗੁਣਾਂ ਦੇ ਨਾਲ ਸਾਡਾ ਜੀਵਨ ਭਰਪੂਰ ਹੁੰਦਾ ਹੈ। ਨਾਮ ਧਨ ਵਸਣ ਦੇ ਨਾਲ ਜੀਵਨ ਸਫਲਾ ਹੁੰਦਾ ਹੈ। ਨਾਮ ਦੇ ਨਾਲ ਇਸ ਸੰਸਾਰ ਦੇ ਵਿੱਚ ਸਾਡਾ ਜੀਵਨ ਨਾ ਸਿਰਫ ਸੁਖਾਲਾ ਬੀਤਦਾ ਹੈ, ਸਗੋਂ ਇੱਥੇ ਇੱਜ਼ਤ ਵੀ ਮਿਲਦੀ ਹੈ ਤੇ ਸਾਰਾ ਜਗਤ ਸਾਡਾ ਮਿੱਤਰ ਬਣ ਜਾਂਦਾ ਹੈ, ਸਾਡੀ ਇੱਜ਼ਤ ਕਰਦਾ ਹੈ। ਇਹ ਨਾਮ ਧਨ ਇੱਕ ਐਸਾ ਧਨ ਹੈ ਜਿਹਦੇ ਨਾਲ ਸਾਡਾ ਇਹ ਜੀਵਨ ਹੀ ਸਫਲਾ ਹੋ ਜਾਂਦਾ ਹੈ। ਤੋ ਜੇ ਉਹ ਧਨ ਸਾਡੇ ਕੋਲ ਨਹੀਂ ਹੈ ਤਾਂ ਫਿਰ ਅਸਲ ਦੇ ਵਿੱਚ ਅਸੀਂ ਗਰੀਬ ਹਾਂ, ਨਿਰਧਨ ਹਾਂ। ਇਸੇ ਹੀ ਚੀਜ਼ ਨੂੰ ਗੁਰੂ ਨਾਨਕ ਦੇਵ ਜੀ ਨੇ ਫਕੀਰ ਕਹਿ ਕੇ ਪ੍ਰਗਟ ਕੀਤਾ ਹੈ ਕਿ ਜਿਹਦੇ ਕੋਲ ਧਨ ਹੈ, ਭਾਵੇਂ ਕਿੰਨਾ ਵੀ ਧਨ ਹੋਵੇ, ਅਸਲ ਦੇ ਵਿੱਚ ਉਹ ਗਰੀਬ ਬੰਦਾ ਹੀ ਹੈ, ਕਿਉਂਕਿ ਜੇ ਉਹਦੇ ਹਿਰਦੇ ਵਿੱਚ ਨਾਮ ਧਨ ਨਹੀਂ ਹੈ, ਉਹ ਫਕੀਰ ਹੀ ਹੈ। ਤੇ ਜੇ ਨਾਮ ਧਨ ਹੈ, ਹਿਰਦੇ ਵਿੱਚ ਨਾਮ ਦਾ ਵਾਸਾ ਹੈ, ਤਾਂ ਫਿਰ ਉਹ ਗੁਣੀ ਗਹੀਰ ਹੈ, ਭਾਵ ਉਹ ਗੁਣਾਂ ਦਾ ਖਜ਼ਾਨਾ ਹੈ, ਗੁਣਾਂ ਦਾ ਸਮੁੰਦਰ ਬਣ ਜਾਂਦਾ ਹੈ, ਕਿਉਂਕਿ ਉਹ ਗੁਣਾਂ ਦੇ ਸਮੁੰਦਰ ਨਾਲ ਜੁੜ ਜਾਂਦਾ ਹੈ, ਉਹਦਾ ਹਿੱਸਾ ਬਣ ਜਾਂਦਾ ਹੈ, ਫਿਰ ਉਹਦੇ ਵਿੱਚ ਗੁਣਾਂ ਦਾ ਵਾਸਾ ਹੋ ਜਾਂਦਾ ਹੈ। ਇਹ ਪੂਰੇ ਸ਼ਬਦ ਦਾ ਮੈਸੇਜ ਇਹ ਹੈ ਕਿ ਸਾਡੀ ਜਿਹੜੀ ਲਾਈਫ ਦੇ ਪ੍ਰਤੀ ਅਪਰੋਚ ਹੈ ਕਿ ਅਸੀਂ ਦੁਨੀਆ ਦੇ ਵਿੱਚ ਸੁੱਖ ਭਾਲਦੇ ਹਾਂ ਦੁਨਿਆਵੀ ਪਦਾਰਥਾਂ ਦੇ ਵਿੱਚੋਂ, ਤੇ ਇਸੇ ਦੀ ਇੰਪਲੀਕੇਸ਼ਨ ਇਹ ਹੁੰਦੀ ਹੈ ਕਿ ਜਿਨ੍ਹਾਂ ਦੇ ਕੋਲ ਧਨ ਪਦਾਰਥ ਹਨ ਉਹਨਾਂ ਨੂੰ ਅਸੀਂ ਵੱਡਾ ਆਦਮੀ ਮੰਨਣਾ ਸ਼ੁਰੂ ਕਰ ਦਿੰਦੇ ਹਾਂ, ਤੇ ਵੱਡਾ ਆਦਮੀ ਮੰਨ ਕੇ ਅਸੀਂ ਉਹਨਾਂ ਦੀ ਇੱਜ਼ਤ ਮਾਣ ਸਤਿਕਾਰ ਸ਼ੁਰੂ ਕਰ ਦਿੰਦੇ ਹਾਂ, ਤੇ ਜਿਨ੍ਹਾਂ ਦੇ ਕੋਲ ਧਨ ਪਦਾਰਥ ਆਦਿਕ ਨਹੀਂ ਹੁੰਦੇ ਉਹਨਾਂ ਨੂੰ ਅਸੀਂ ਗਰੀਬ ਸਮਝ ਕੇ, ਨਿਗੂਣੇ ਸਮਝ ਕੇ ਉਹਨਾਂ ਦਾ ਸਤਿਕਾਰ ਤੱਕ ਵੀ ਕਰਨਾ ਬੰਦ ਕਰ ਦਿੰਦੇ ਹਾਂ। ਇਉਂ ਇਹ ਸਾਡੇ ਜੀਵਨ ਦੀ ਜਿਹੜੀ ਅਪਰੋਚ ਹੈ ਕਿ ਅਸੀਂ ਧਨ ਪਦਾਰਥਾਂ ਦੇ ਵਿੱਚ ਗਲਤਾਨ ਹਾਂ, ਧਨ ਪਦਾਰਥਾਂ, ਮਾਇਕ ਪਦਾਰਥਾਂ, ਦੁਨਿਆਵੀ ਪਦਾਰਥਾਂ ਦੇ ਵਿੱਚ ਗਲਤਾਨ ਹੋਣ ਕਰਕੇ ਅਸੀਂ ਆਪਣੇ ਜੀਵਨ ਨੂੰ ਉੱਥੇ ਤੱਕ ਹੀ ਸੀਮਤ ਕਰ ਲੈਂਦੇ ਹਾਂ ਕਿ ਇਹ ਜਿਹੜਾ ਜੀਵਨ ਹੈ ਸਾਡਾ ਉੱਥੇ ਤੱਕ ਹੀ ਰਹਿ ਜਾਂਦਾ ਹੈ, ਕਿ ਅਸੀਂ ਕੇਵਲ ਇੱਕੋ ਨਜ਼ਰੀਏ ਨਾਲ ਹੀ ਦੂਜੇ ਇਨਸਾਨ ਨੂੰ ਤੋਲਦੇ ਹਾਂ, ਚੰਗਾ ਤੇ ਮਾੜਾ ਸਮਝਦੇ ਹਾਂ। ਜਿਹਦੇ ਕੋਲ ਧਨ ਪਦਾਰਥ ਹੁੰਦੇ ਹਨ ਉਹਨੂੰ ਅਸੀਂ ਵੱਡਾ ਆਦਮੀ ਸਮਝਣਾ ਸ਼ੁਰੂ ਕਰ ਦਿੰਦੇ ਹਾਂ, ਜਿਹਦੇ ਕੋਲ ਧਨ ਪਦਾਰਥ ਨਹੀਂ ਹੁੰਦੇ ਉਹਨੂੰ ਅਸੀਂ ਮਾਣ ਸਤਿਕਾਰ ਵੀ ਨਹੀਂ ਦਿੰਦੇ, ਉਹਦਾ ਕੋਈ ਇੱਜ਼ਤ ਮਾਣ ਨਹੀਂ ਕਰਦੇ, ਜਦ ਕਿ ਹੋਣਾ ਇਹ ਨਹੀਂ ਚਾਹੀਦਾ। ਕਬੀਰ ਜੀ ਨੇ ਜਿਵੇਂ ਕਿਹਾ ਹੈ ਕਿ ਸਰਧਨ ਨਿਰਧਨ ਦੋਨੋਂ ਭਾਈ, ਇਹ ਤਾਂ ਅਸਲ ਦੇ ਵਿੱਚ ਭਰਾ ਹਨ ਔਰ ਇਹ ਅਕਾਲ ਪੁਰਖ ਦੀ ਰਜ਼ਾ ਹੈ ਕਿ ਕੌਣ ਅਮੀਰ ਹੈ ਕੌਣ ਗਰੀਬ ਹੈ। ਇਸ ਕਰਕੇ ਇੱਜ਼ਤ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੋਣਾ ਚਾਹੀਦਾ। ਪਰ ਅਸੀਂ ਧਨ ਪਦਾਰਥਾਂ ਵਿੱਚ ਇੰਨੇ ਗਲਤਾਨ ਹੁੰਦੇ ਹਾਂ ਕਿ ਆਪਣੇ ਪੂਰੇ ਜੀਵਨ ਦਾ ਨਜ਼ਰੀਆ ਹੀ ਜਿਹੜਾ ਹੈ ਉਹ ਇਹ ਰੱਖਦੇ ਹਾਂ ਕਿ ਪੂਰਾ ਜੀਵਨ ਦੇ ਵਿੱਚ ਅਸੀਂ ਸਿਰਫ ਉਹਨਾਂ ਲੋਕਾਂ ਨੂੰ ਹੀ ਇੱਜ਼ਤ ਦਿੰਦੇ ਹਾਂ ਜਿਨ੍ਹਾਂ ਦੇ ਕੋਲ ਧਨ ਪਦਾਰਥ ਜ਼ਿਆਦਾ ਹੁੰਦੇ ਹਨ, ਜਿਹੜੇ ਵੱਡੇ ਹੁੰਦੇ ਹਨ, ਵੱਡੀਆਂ ਕੋਠੀਆਂ, ਵੱਡੀਆਂ ਗੱਡੀਆਂ, ਵੱਡੇ ਸੰਪਤੀ, ਵੱਡੇ ਅਹੁਦੇ। ਇਹਨਾਂ ਚੀਜ਼ਾਂ ਨੂੰ ਹੀ ਦੇਖ ਦੇਖ ਕੇ ਅਸੀਂ ਸਲਾਮਾਂ ਕਰਦੇ ਹਾਂ, ਇੱਜ਼ਤ ਦਿੰਦੇ ਹਾਂ, ਜਦ ਕਿ ਹੋਣਾ ਹੀ ਨਹੀਂ ਚਾਹੀਦਾ। ਜਿਵੇਂ ਕਿ ਕਬੀਰ ਜੀ ਨੇ ਕਿਹਾ ਕਿ ਸਰਧਨ ਨਿਰਧਨ ਦੋਨੋਂ ਭਾਈ, ਇਹ ਦੋਨੋਂ ਭਰਾ ਹੀ ਹਨ, ਇਹ ਤਾਂ ਸਿਰਫ ਅਕਾਲ ਪੁਰਖ ਦੀ ਰਜ਼ਾ ਹੈ। ਇਹ ਕਿਉਂ ਹੁੰਦਾ ਹੈ, ਅਸੀਂ ਸਮਝ ਨਹੀਂ ਸਕਦੇ। ਇਹ ਕਿਉਂ ਹੋ ਜਾਂਦਾ ਹੈ, ਇਹ ਅਕਾਲ ਪੁਰਖ ਦੇ ਹੱਥ ਦੇ ਵਿੱਚ ਹੈ, ਜਿਹਦੇ ਤੇ ਉਹਦੀ ਬਖਸ਼ਿਸ਼ ਹੁੰਦੀ ਹੈ। ਜਿਸ ਤਰ੍ਹਾਂ ਉਹ ਜਿਸ ਨੂੰ ਜੋ ਪਦਾਰਥ ਦੇਣਾ ਚਾਹੁੰਦਾ, ਉਹਨੂੰ ਪ੍ਰਾਪਤ ਹੋ ਜਾਂਦਾ ਹੈ। ਤੋ ਇਸ ਕਰਕੇ ਅਸੀਂ ਕਿਸੇ ਬੰਦੇ ਨੂੰ ਇਸ ਚੀਜ਼ ਦੇ ਉੱਤੇ ਜਦੋਂ ਤੋਲਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਉਹ ਗਲਤ ਹੈ, ਕਿਉਂਕਿ ਇਸੇ ਗੱਲ ਨੂੰ ਹੀ ਕਬੀਰ ਜੀ ਕਹਿੰਦੇ ਹਨ ਕਿ ਸਰਧਨ ਨਿਰਧਨ ਦੋਨੋਂ ਭਾਈ, ਉਹ ਦੋਨੋਂ ਭਾਈ ਹਨ। ਉਹਨਾਂ ਦੋਵਾਂ ਭਰਾਵਾਂ ਦੇ ਵਿੱਚ ਇਹ ਵਰਤਾਅ ਨਹੀਂ ਹੋਣਾ ਚਾਹੀਦਾ ਸੀ ਕਿ ਇੱਕ ਦੀ ਅਸੀਂ ਇੱਜ਼ਤ ਕਰੀਏ ਤੇ ਦੂਜੇ ਦੀ ਇੱਜ਼ਤ ਨਾ ਕਰੀਏ। ਤੋ ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਦਾਸ ਦੇ ਪਾਸੋਂ ਅੱਜ ਕੱਲ੍ਹ ਬਹੁਤ ਚੰਗੀ ਤਰ੍ਹਾਂ ਆਪ ਦੀ ਸੇਵਾ ਨਹੀਂ ਹੁੰਦੀ, ਤੋ ਖਿਮਾ ਦੀ ਜਾਚਨਾ ਕਰਦਾ ਹਾਂ। ਆਪ ਕਿਰਪਾ ਕਰਕੇ ਬਖਸ਼ ਲੈਣਾ ਜੀ, ਤੇ ਅਸੀਸਾਂ ਦੇਣੀਆਂ ਕਿ ਸੱਚੇ ਪਾਤਸ਼ਾਹ ਹੋਰ ਹਿੰਮਤ ਬਖਸ਼ੇ। ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਤੋ ਖਿਮਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।